ਅੱਜ 6 ਜੂਨ ਹੈ। 6 ਜੂਨ 1984 ਨੂੰ ਅੱਜ ਦੇ ਦਿਨ ਸਿੱਖਾਂ ਦੇ ਮੁਕੱਦਸ ਮਕਾਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਫੌਜੀ ਹਮਲਾ ਹੋਇਆ ਸੀ, ਜਿਹਦੇ ਵਿੱਚ ਹਜ਼ਾਰਾਂ ਨਿਹੱਥੇ ਭੋਲੇ ਭਾਲੇ ਉਹ ਸ਼ਰਧਾਲੂ ਸ਼ਹੀਦ ਹੋਏ, ਜਿਹੜੇ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਮੱਥਾ ਟੇਕਣ ਆਏ ਸੀ, ਉਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਆਏ ਸੀ, ਜਿਹਦੇ 'ਚ ਦੇਸ਼ਾਂ ਵਿਦੇਸ਼ਾਂ ਤੋਂ, ਭਾਰਤ ਦੇ ਦੂਰ ਦੁਰਾਡੇ ਇਲਾਕਿਆਂ ਤੋਂ। ਉਸ ਦਿਨ ਭਾਰਤ ਦੀ ਹਕੂਮਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਤੇ ਸਿੱਖ ਕੌਮ ਦੇ ਹਿਰਦੇ ਨੂੰ ਦਾਗਦਾਰ ਕਰ ਦਿੱਤਾ। ਹਿਰਦੇ ਤੇ ਨਾ ਭੁੱਲਣ ਵਾਲਾ ਉਹ ਜ਼ਖਮ ਦਿੱਤਾ ਹੈ, ਜਿਹੜਾ ਹਰ ਸਾਲ ਰਿਸਦਾ ਹੈ। ਇਸ ਖੂਨੀ ਹਮਲੇ ਲਈ ਜਿੱਥੇ ਭਾਰਤੀ ਹਕੂਮਤ ਜ਼ਿੰਮੇਵਾਰ ਹੈ, ਉੱਥੇ ਹੀ ਭਾਰਤੀ ਤੇ ਖੇਤਰੀ ਸਿਆਸਤ ਵੀ ਓਨੀ ਹੀ ਜ਼ਿੰਮੇਦਾਰ ਹੈ, ਜਿਹਨੇ ਇਸ ਖੂਨੀ ਸਾਕੇ ਦੇ ਵਿੱਚ ਬਰਾਬਰ ਦੀ ਭੂਮਿਕਾ ਨਿਭਾਈ। ਮੈਂ ਸਿੱਖਾਂ ਤੋਂ ਮਾਫੀ ਮੰਗਦਾ। ਚੰਦ ਲੋਕ ਇਹਨੂੰ ਧਾਰਮਿਕ ਰੰਗ ਦਿੰਦੇ ਨੇ, ਪਰ ਇਹ ਧਾਰਮਿਕ ਰੰਗ ਨਹੀਂ ਸੀ, ਇਹ ਸਿਆਸਤ ਸੀ, ਜਿਹਦੇ 'ਚ ਸਿੱਖਾਂ ਦੇ ਵਿੱਚ ਪਾੜ ਪਾਉਣ ਲਈ ਇੱਕ ਸਿੱਖ ਨੂੰ ਵਰਤਿਆ ਗਿਆ, ਉਹਨੂੰ ਤਾਕਤ ਦਿੱਤੀ ਗਈ, ਉਹਨੂੰ ਮੋਹਰਾ ਬਣਾਇਆ ਗਿਆ ਤੇ ਉਸ ਮੋਹਰੇ ਰਾਹੀਂ ਜਿੱਥੇ ਜਜ਼ਬਾਤੀ ਨੌਜਵਾਨ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸੀ, ਜਿਹਨੂੰ ਅਸੀਂ ਅਨੰਦਪੁਰ ਸਾਹਿਬ ਦਾ ਮਤਾ ਵੀ ਕਹਿੰਦੇ ਹਾਂ, ਜਿਹਨੂੰ ਅਸੀਂ ਪੰਜਾਬੀ ਬੋਲੀ ਵਾਲੇ ਖੇਤਰ, ਪੰਜਾਬ ਦੀ ਰਾਜਧਾਨੀ, ਪੰਜਾਬ ਦੇ ਪਾਣੀਆਂ ਦਾ ਮਸਲਾ ਤੇ ਹੋਰ ਅਜਿਹੇ ਅਨੇਕਾਂ ਉਹ ਮਸਲੇ ਜਿਹੜੇ ਕੇਂਦਰ ਸਰਕਾਰ ਦੇ ਨਾਲ ਸਾਡੇ ਤਕਰਾਰ ਦੇ ਵਿੱਚ ਸਨ, ਤਕਰਾਰ ਦੇ ਵਿੱਚ ਸਨ, ਉਹਨਾਂ ਮਸਲਿਆਂ ਦੇ ਉੱਤੇ ਵੀ ਸਾਡੀ ਜਵਾਨੀ ਜਿਹੜੀ ਉਸ ਵੇਲੇ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹਦੀ ਸੀ, ਉਹ ਇਸ ਰੋਹ ਭਰੇ ਅੰਦੋਲਨ 'ਚ ਸ਼ਾਮਲ ਹੋ ਗਈ। ਜਿੱਥੇ ਇਹ ਅੰਦੋਲਨ ਹਥਿਆਰਬੰਦ ਕਰ ਦਿੱਤਾ ਗਿਆ, ਕੁਝ ਲੋਕਾਂ ਨੇ ਆਪਣੀ ਨਿੱਜੀ ਰੰਜਿਸ਼ ਨੂੰ ਕੱਢਣ ਲਈ, ਉੱਥੇ ਸਰਕਾਰਾਂ ਨੇ ਇਸ ਰੋਹ ਨੂੰ, ਅੰਦੋਲਨ ਨੂੰ ਸਿਆਸੀ ਤੇ ਸੈਨਿਕ ਤਾਕਤ ਵੀ ਅੰਦਰ ਖਾਤੇ ਦਿੱਤੀ। ਸਿੱਖਾਂ 'ਚ ਦੋ ਜਮਾਤਾਂ ਖੜ੍ਹੀਆਂ ਕਰਨ ਦੀ ਕੋਸ਼ਿਸ਼, ਸਿੱਖਾਂ ਦੀ ਇੱਕ ਮੁੱਠ ਤਾਕਤ ਨੂੰ ਦੋ ਫਾੜ ਕਰਨ ਲਈ ਇਹ ਸਾਰੀ ਸਾਜ਼ਿਸ਼ ਰਚੀ ਗਈ, ਜਿਹਦੇ ਲਈ ਉਸ ਵੇਲੇ ਦੇ ਸੱਤਾ ਧਿਰ ਤੇ ਵਿਰੋਧੀ ਧਿਰ ਦੇ ਨੇਤਾ ਬਰਾਬਰ ਸ਼ਾਮਲ ਸਨ। ਤੇ ਫਿਰ ਇਸ ਸੰਘਰਸ਼ ਦੇ ਵਿੱਚ ਪੰਜਾਬ ਨੂੰ ਨਿਸ਼ਾਨਾ ਬਣਾਇਆ ਗਿਆ। ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਆਬਰੂ ਨੂੰ, ਪੰਜਾਬ ਦੀ ਆਰਥਿਕ ਸਥਿਤੀ ਨੂੰ, ਪੰਜਾਬ ਦੇ ਸੋਮਿਆਂ ਨੂੰ, ਪੰਜਾਬ ਦੇ ਵਿੱਚ ਜਿਹੜਾ ਤਰੱਕੀ ਵਾਲਾ ਮਾਹੌਲ ਸੀ, ਏਕਤਾ ਭਾਈਚਾਰੇ ਵਾਲਾ ਮਾਹੌਲ ਸੀ, ਉਹਨੂੰ ਲਾਂਬੂ ਲਾਇਆ ਗਿਆ। ਘਰਾਂ ਚੋਂ ਕੱਢ ਕੇ ਬੇਦੋਸ਼ੇ ਹਿੰਦੂ ਭਰਾ ਭੈਣਾਂ ਮਾਰੀਆਂ ਗਈਆਂ, ਹਿੰਦੂ ਪਰਿਵਾਰਾਂ ਨੂੰ ਮਜਬੂਰ ਕੀਤਾ ਗਿਆ ਪੰਜਾਬ ਛੱਡਣ ਲਈ। ਉੱਥੇ ਹੀ ਤਰੱਕੀ ਲਈ ਪ੍ਰਸ਼ਾਸਨ ਦੇ ਵਿੱਚ, ਪੁਲਿਸ ਪ੍ਰਸ਼ਾਸਨ ਦੇ ਵਿੱਚ, ਅਰਧ ਸੈਨਿਕ ਬਲਾਂ 'ਚ ਜਿਹੜੇ ਦੇਸ਼ ਵਿਰੋਧੀ, ਸੰਵਿਧਾਨ ਵਿਰੋਧੀ ਉਹ ਲੋਕ ਜਿਹੜੇ ਕਹਿਣ ਨੂੰ ਤਾਂ ਹੁਕਮ ਦੇ ਵਿੱਚ ਸੀ, ਪਰ ਸਾਡਾ ਸੰਵਿਧਾਨ ਕਿਸੇ ਵੀ ਬੇਦੋਸ਼ੇ ਦੇ ਉੱਤੇ ਫੌਜੀ ਕਾਰਵਾਈ ਦੀ ਇਜਾਜ਼ਤ ਨਹੀਂ ਦਿੰਦਾ, ਪਰ ਸਿਆਸਤ ਦੇ ਦਬਾਅ ਹੇਠ, ਤਰੱਕੀ ਦੇ ਲਾਲਚ ਹੇਠ ਇਹ ਘਾਣ, ਇਹ ਦਮਨਕਾਰੀ ਨੀਤੀ ਚੱਲੀ ਗਈ, ਜਿਹਦੇ 'ਚ ਕਰੀਬ 2 ਲੱਖ ਦੇ ਪੰਜਾਬੀ ਨੌਜਵਾਨ, ਜਿਨ੍ਹਾਂ 'ਚ ਹਿੰਦੂ ਤੇ ਸਿੱਖ, ਝੂਠੇ ਮੁਕਾਬਲਿਆਂ 'ਚ ਘਰਾਂ ਤੋਂ ਚੁੱਕ ਕੇ ਬੱਸਾਂ 'ਚੋਂ ਉਤਾਰ ਕੇ, ਰੇਲ ਗੱਡੀਆਂ 'ਚੋਂ ਉਤਾਰ ਕੇ, ਬੰਬ ਧਮਾਕਿਆਂ ਨਾਲ ਆਮ ਕੰਮ ਕਰਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜਦੋਂ ਕਿ ਜਿਹੜੀ ਜ਼ਿੰਮੇਵਾਰੀ ਉਸ ਵੇਲੇ ਦੀ ਪੰਜਾਬ ਸਰਕਾਰ ਦੀ, ਕੇਂਦਰ ਸਰਕਾਰ ਦੀ ਬਣਦੀ ਸੀ ਕਿ ਨਾਜਾਇਜ਼ ਅਸਲਾ ਕਿੱਥੋਂ ਆ ਰਿਹਾ, ਉਹਨੂੰ ਰੋਕਣ ਲਈ ਬਾਰਡਰ ਸੀਲ ਕੀਤੇ ਜਾ ਸਕਦੇ ਸੀ। ਬਿਨਾਂ ਹਕੂਮਤ ਦੀ ਮਰਜ਼ੀ ਦੇ ਕੋਈ ਚਿੜੀ ਪਰ ਨਹੀਂ ਮਾਰ ਸਕਦੀ। ਤੇ ਜੇ ਹਥਿਆਰ ਪਾਕਿਸਤਾਨ ਤੋਂ ਆਉਂਦੇ ਸੀ, ਚਾਈਨਾ ਤੋਂ ਆਉਂਦੇ ਸੀ ਜਾਂ ਅਮਰੀਕਾ ਤੋਂ ਆਉਂਦੇ ਸੀ, ਤਾਂ ਕਿਤੇ ਨਾ ਕਿਤੇ ਹਕੂਮਤ ਦੀ ਜਿਹੜੀ ਆ ਮਿਲੀ ਭੁਗਤ ਸੀ। ਅੱਜ ਸਾਥੀਓ, ਫਿਰ ਮਾਹੌਲ ਗਮਗੀਨ ਤੇ ਕੁਝ ਸਿਆਸੀ ਲੋਕਾਂ ਲਈ, ਧਾਰਮਿਕ ਲੋਕਾਂ ਲਈ ਇਹ ਆਪਣੀਆਂ ਸਿਆਸੀ ਰੋਟੀਆਂ ਸੇਕਣ ਦਾ, ਆਪਣੀ ਨਿੱਜੀ ਹੋਂਦ ਨੂੰ ਬਰਕਰਾਰ ਰੱਖਣ ਲਈ ਨੌਜਵਾਨਾਂ 'ਚ ਰੋਹ ਭਰਨ ਦਾ, ਉਹਨਾਂ ਨੌਜਵਾਨਾਂ ਦੀ ਜਵਾਨੀ ਦੇ ਸਿਰ ਤੇ ਆਪਣੀ ਸਿਆਸਤ ਚਮਕਾਉਣ ਦਾ। ਪਿਛਲੇ 1.5 ਸਾਲ ਤੋਂ ਵੀ ਪੰਜਾਬ ਦੀ ਸਰਕਾਰ ਨੂੰ ਅਸਥਿਰ ਕਰਨ ਲਈ ਇੱਕ ਸਾਜ਼ਿਸ਼ ਰਚੀ ਗਈ ਸੀ, ਜਿਹਦੇ 'ਚ ਹਥਿਆਰਬੰਦ ਲੋਕਾਂ ਨੂੰ ਸਿੱਖ ਕੌਮ ਦਾ ਚਿਹਰਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਦੇ ਮਗਰ ਜਵਾਨੀ ਲੱਗ ਤੁਰੀ, ਜਿਨ੍ਹਾਂ ਨੇ ਪੰਜਾਬ ਦੇ ਉਹ ਦੋ ਤਿੰਨ ਮੁੱਦਿਆਂ ਨੂੰ, ਭਖਦੇ ਮੁੱਦਿਆਂ ਨੂੰ ਚੁੱਕਿਆ, ਜਿਹਦੇ ਤੋਂ ਪੂਰਾ ਪੰਜਾਬ ਦੁਖੀ ਹੈ। ਪਰ ਸਾਥੀਓ, ਮਾਸੂਮੀਅਤ ਕੀ ਹੈ, ਸਾਈਡ ਪੋਜ਼ ਹੈ ਗੋਲੇ ਕਬੂਤਰਾਂ ਦਾ, ਉਸ ਕਵਿਤਾ ਨੂੰ ਯਾਦ ਕਰ ਲਿਓ। ਕਈ ਵਾਰ ਸਾਡੇ ਮੁੱਦਿਆਂ ਨੂੰ ਲੈ ਕੇ ਸਾਨੂੰ ਭਾਵੁਕ ਕਰਕੇ ਸਾਡੀ ਜਵਾਨੀ ਦਾ ਗਲਤ ਇਸਤੇਮਾਲ ਕੀਤਾ ਜਾਂਦਾ ਹੈ। ਜਿਵੇਂ ਬੈਰਕਾਂ ਛੱਡਣ ਲਈ ਨਾਅਰਾ ਦੇ ਕੇ ਪ੍ਰਕਾਸ਼ ਸਿੰਘ ਬਾਦਲ ਨੇ ਸਾਡੇ ਫੌਜੀ ਨੌਜਵਾਨਾਂ ਦਾ ਘਾਣ ਕਰਵਾਇਆ, ਸੰਵਿਧਾਨ ਦੀਆਂ ਕਾਪੀਆਂ ਸਾੜੀਆਂ ਤੇ ਫਿਰ ਉਸੇ ਸੰਵਿਧਾਨ ਦੀ ਸਹੁੰ ਚੁੱਕੀ। ਅੱਜ ਵੀ ਉਹੀ ਵਰਤਾਰਾ ਹੈ ਕਿ ਸੰਵਿਧਾਨ ਦਾ ਵਿਰੋਧ ਕਰਕੇ ਫਿਰ ਸੰਵਿਧਾਨ ਦੇ ਅਧੀਨ ਚੋਣਾਂ ਲੜੀਆਂ ਗਈਆਂ।
ਮੈਂ ਬਹੁਤ ਡੂੰਘੀ ਗੱਲ ਕਹੀ ਹੈ ਤੇ ਕੁਝ ਬਦ ਦਿਮਾਗ ਲੋਕਾਂ ਨੂੰ ਮੇਰੀ ਇਹ ਗੱਲ ਸਿੱਖ ਵਿਰੋਧੀ ਲੱਗੇਗੀ, ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਜਿੱਦਣ ਆਪਣੇ ਪੁੱਤ ਦੀ ਲਾਸ਼ ਘਰ ਆਊਗੀ, ਉਦਣ ਪਤਾ ਲੱਗੂਗਾ ਕਿ ਅੱਜ ਕਲਮ ਦਾ ਯੁੱਗ ਸੀ, ਅੱਜ ਅਕਲ ਦਾ ਯੁੱਗ ਸੀ। ਅਸੀਂ ਸੰਵਿਧਾਨ ਦੇ ਰਾਜ 'ਚ ਰਹਿੰਦੇ ਹਾਂ ਤੇ ਸੰਵਿਧਾਨ 'ਚ ਸਾਰੇ ਨਾਗਰਿਕ ਬਰਾਬਰ ਨੇ। ਭਾਰਤ ਦਾ ਸੰਵਿਧਾਨ ਜੇ ਜਿੱਥੋਂ ਤੱਕ ਸਰਹੱਦ ਦੇ ਵਿੱਚ ਲਾਗੂ ਹੈ, ਉਸ ਸਰਹੱਦ 'ਚ ਰਹਿਣ ਵਾਲਾ ਹਰ ਨਾਗਰਿਕ ਜਿਹੜਾ ਭਾਰਤ ਦਾ ਬਾਸ਼ਿੰਦਾ ਨਾਗਰਿਕ ਹੈ, ਉਹ ਇਸ ਸੰਵਿਧਾਨ ਦੇ ਮੁਤਾਬਕ ਆਜ਼ਾਦ ਹੈ, ਆਪਣੀ ਗੱਲ ਕਹਿ ਸਕਦਾ ਹੈ, ਆਪਣੀ ਗੱਲ ਰੱਖ ਸਕਦਾ ਹੈ। ਪਰ ਜਿਹੜਾ ਭਾਰਤ ਦੇ ਸੰਵਿਧਾਨ ਨੂੰ ਚੈਲੰਜ ਕਰਦਾ ਹੈ, ਉਹ ਰਾਜ ਧਰੋਹੀ ਹੈ। ਚਾਹੇ ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਹੈ, ਚਾਹੇ ਉਹ ਖਾਲਿਸਤਾਨ ਦੀ ਗੱਲ ਕਰਦਾ ਹੈ, ਚਾਹੇ ਉਹ ਕਿਸੇ ਹੋਰ ਸਥਾਨ ਦੀ ਗੱਲ ਕਰਦਾ ਹੈ, ਉਹ ਸਾਰੇ ਦੇਸ਼ ਧਰੋਹੀ ਨੇ, ਰਾਜ ਧਰੋਹੀ ਨੇ ਤੇ ਰਾਜ ਧਰੋਹੀਆਂ ਦੀ ਸਜ਼ਾ ਕਾਨੂੰਨ ਦੇ ਮੁਤਾਬਕ ਹੋਣੀ ਚਾਹੀਦੀ ਹੈ। ਅਸੀਂ ਆਪਣੀ ਗੱਲ ਸ਼ਾਂਤਮਈ ਢੰਗ ਨਾਲ ਰੱਖ ਸਕਦੇ ਹਾਂ। ਉਹਦੇ ਲਈ ਸਾਡੇ ਕੋਲ ਅਦਾਲਤਾਂ ਨੇ, ਉਹਦੇ ਲਈ ਸਾਡੇ ਕੋਲ ਵਿਧਾਨ ਸਭਾ ਹੈ, ਉਹਦੇ ਲਈ ਸਾਡੇ ਕੋਲ ਸੰਸਦ ਹੈ, ਉਹਦੇ ਲਈ ਸਾਡੇ ਕੋਲ ਰਾਸ਼ਟਰਪਤੀ ਭਵਨ ਹੈ, ਜਿੱਥੇ ਅਸੀਂ ਆਪਣੀ ਗੱਲ ਰੱਖ ਸਕਦੇ ਹਾਂ। ਅਸੀਂ ਕਿਸੇ ਨਾ ਕਿਸੇ ਸਰਹੱਦ ਨੂੰ ਮੰਨ ਕੇ ਹੀ ਦੇਸ਼ ਬਣਾਵਾਂਗੇ, ਭਾਵੇਂ ਉਹ ਖਾਲਿਸਤਾਨ ਹੋਵੇ, ਭਾਵੇਂ ਉਹ ਹਿੰਦੂ ਰਾਸ਼ਟਰ ਹੋਵੇ। ਤੇ ਫਿਰ ਉੱਥੇ ਜਦੋਂ ਲੋਕਾਂ ਨਾਲ ਵਿਭਚਾਰ ਹੋਊਗਾ, ਲੋਕਾਂ ਦੇ ਹੱਕ ਮਾਰੇ ਜਾਣਗੇ, ਲੋਕਾਂ ਨਾਲ ਜਾਤੀ ਨਸਲੀ ਭੇਦਭਾਵ ਹੋਊਗਾ, ਲੋਕਾਂ ਨਾਲ ਵਿਤਕਰੇ ਹੋਣਗੇ, ਉੱਥੇ ਵੀ ਬਗਾਵਤਾਂ ਉੱਠ ਸਕਦੀਆਂ। ਇਸ ਲਈ ਬਗਾਵਤਾਂ ਵਿਤਕਰਿਆਂ ਨਾਲ, ਭੇਦਭਾਵ ਨਾਲ ਤੇ ਹੱਕ ਮਾਰੀ ਨਾਲ ਪਣਪਦੀਆਂ ਨੇ। ਸੋ ਅੱਜ ਇਹ 6 ਜੂਨ ਜਿੱਥੇ ਭਾਰਤ ਸਰਕਾਰ ਦੇ ਮੱਥੇ ਦਾ ਕਲੰਕ ਹੈ, ਉੱਥੇ ਹੀ ਸਿੱਖਾਂ ਦੇ ਵਲੂੰਧਰੇ ਹੋਏ ਹਿਰਦੇ ਦਾ ਦਰਦ ਹੈ। ਮੈਂ ਮੰਗ ਕਰਦਾ ਭਾਰਤ ਸਰਕਾਰ ਤੋਂ ਕਿ ਆਉਣ ਵਾਲੀ ਭਾਰਤ ਸਰਕਾਰ ਜਿੱਥੇ ਸਿੱਖਾਂ ਨੂੰ ਇਸ ਹਮਲੇ ਦਾ ਇਨਸਾਫ ਦੇਵੇ, ਇਸ ਸਾਜ਼ਿਸ਼ 'ਚ ਸ਼ਾਮਲ ਉਹ ਸਾਰੀਆਂ ਧਿਰਾਂ, ਚਾਹੇ ਕੋਈ ਧਾਰਮਿਕ ਚੋਲੇ 'ਚ ਸੀ, ਚਾਹੇ ਕੋਈ ਸਿਆਸੀ ਚੋਲੇ 'ਚ ਸੀ, ਉਹਨਾਂ ਸਾਰਿਆਂ ਨੂੰ ਨੰਗਾ ਕਰਨ, ਤਾਂ ਜੋ ਇਤਿਹਾਸ ਦੀਆਂ ਗਲਤੀਆਂ ਤੋਂ ਸਿੱਖ ਕੇ ਅੱਗੇ ਸਿੱਖ ਕੌਮ ਦੀ ਦੁਰਦਸ਼ਾ ਕਰਨ ਲਈ, ਸਿੱਖ ਕੌਮ ਨੂੰ ਦੋ ਫਾੜ ਕਰਨ ਲਈ, ਸਿੱਖ ਕੌਮ ਦੇ ਵਿੱਚ ਵੰਡੀਆਂ ਪਾਉਣ ਲਈ ਕੋਈ ਕਾਲੀ ਭੇਡ, ਕੋਈ ਸ਼ਿਕਾਰੀ ਮਿੱਤਰ ਤਿੱਤਰ ਭੇਸ ਬਦਲ ਕੇ ਸਿੱਖ ਕੌਮ ਦਾ ਹੋਰ ਨੁਕਸਾਨ ਨਾ ਕਰੇ। ਸਿੱਖ ਕੌਮ ਪਹਿਲਾਂ ਹੀ ਪੰਜਾਬ ਛੱਡ ਕੇ ਵਿਦੇਸ਼ਾਂ 'ਚ ਜਾ ਰਹੀ ਹੈ। ਸਿੱਖ ਕੌਮ ਗੁਰਬਾਣੀ ਤੇ ਗੁਰਮੁਖੀ ਤੋਂ ਪਰੇ ਜਾ ਰਹੀ ਹੈ। ਲੋੜ ਤੇ ਹੈ ਅੱਜ 6 ਜੂਨ ਨੂੰ ਅਸੀਂ ਪ੍ਰਣ ਕਰੀਏ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਮੁਖੀ ਸਿਖਾਈਏ, ਆਪਣੇ ਬੱਚਿਆਂ ਨੂੰ ਗੁਰੂ ਬਾਣੀ ਦੇ ਨਾਲ ਜੋੜੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖਿਆਵਾਂ ਦਾ ਪ੍ਰਸਾਰ ਪ੍ਰਚਾਰ ਪੂਰੇ ਵਿਸ਼ਵ ਦੇ ਕੋਨੇ-ਕੋਨੇ 'ਚ ਕਰੀਏ। ਉੱਥੋਂ ਦੀ ਮਾਤ ਭਾਸ਼ਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਿੱਖਿਆਵਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਦਸਾਂ ਗੁਰੂਆਂ ਦੀ ਜੀਵਨੀ, ਸਾਡੇ ਅਣਮੁੱਲੇ ਸ਼ਹੀਦਾਂ, ਸੰਤਾਂ, ਮਹਾਂਪੁਰਖਾਂ ਦੇ ਜੀਵਨ ਦਾ ਸਾਰ ਪੂਰੇ ਸੰਸਾਰ ਨੂੰ ਦੱਸੀਏ, ਤਾਂ ਜੋ ਪੂਰਾ ਸੰਸਾਰ ਖਾਲਸਾ ਬਣ ਸਕੇ, ਪੂਰਾ ਸੰਸਾਰ ਹਲੀਮੀ ਰਾਜ ਬਣ ਸਕੇ, ਜਿੱਥੇ ਹਥਿਆਰਾਂ ਦੀ ਲੋੜ ਨਾ ਹੋਵੇ, ਜਿੱਥੇ ਖੂਨੀ ਸੰਘਰਸ਼ ਨਾ ਹੋਵੇ, ਜਿੱਥੇ ਮਨੁੱਖੀ ਕਦਰਾਂ ਕੀਮਤਾਂ ਦਾ ਮੁੱਲ ਹੋਵੇ। ਇਹੀ ਖਾਲਸਾ ਪੰਥ ਦੀ ਰੀਤ ਹੈ, ਇਹੀ ਖਾਲਸਾ ਪੰਥ ਦਾ ਮਨੋਰਥ ਹੈ, ਇਹੀ ਗੁਰੂ ਸਾਹਿਬਾਂ ਦੀ ਸਿੱਖਿਆ ਹੈ, ਇਹੀ ਗੁਰੂ ਸਾਹਿਬਾਂ ਦੀ ਗੁਰਬਾਣੀ ਦਾ ਜਿਹੜਾ ਉਹ ਮੂਲ ਤੱਤ ਹੈ, ਸਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।